ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਨੇੜਲੇ ਸ਼ਹਿਰ ਦੋਰਾਹਾ ਸੀਲੋ ਵਾਲਿਆਂ ਦੀ ਦੁਕਾਨ ਤੇ, ਜੋ ਕਿ ਇਹਨਾਂ ਦੀ Punjabi Jutti ਦੀ ਬੜੀ ਹੀ ਮਸ਼ਹੂਰ ਦੁਕਾਨ ਆ। ਆਲੇ ਦੁਆਲੇ ਦੇ ਪਿੰਡਾਂ ਤੱਕ ਕੀ ਬਾਹਰ ਦੇਸਾਂ ਵਿਦੇਸਾਂ ਵਿੱਚ ਵੀ ਇਹਨਾਂ ਦੀਆਂ ਜੁੱਤੀਆਂ ਜਾਂਦੀਆਂ ਨੇ। ਜੇ ਆਪਾਂ ਗੱਲ ਕਰੀਏ ਤੇ ਆਪਣੇ ਨਾਲ ਨੇ ਵੀਰ ਖੜੇ ਨੇ, ਆਪਾਂ ਇਹਨਾਂ ਤੋਂ ਹੀ ਪੁੱਛਾਂਗੇ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਆ ਵੀਰ ਜੀ ਆਪਣਾ?
ਮੇਰਾ ਨਾਮ ਲਵਪ੍ਰੀਤ ਹੈ ਅਤੇ ਮੇਰੀ ਦੁਕਾਨ ਸੀਲੋ ਵਾਲੇ Punjabi Jutti ਦੇ ਨਾਮ 'ਤੇ ਜਾਣੀ ਜਾਂਦੀ ਹੈ।
ਠੀਕ ਹੈ ਵੀਰੇ। ਤੇ ਜੇ ਆਪਾਂ ਗੱਲ ਕਰੀਏ ਦੁਕਾਨ ਆ ਜਿਹੜੀ ਤੁਹਾਡੀ, ਇਹ ਕਿੰਨੀ ਟਾਈਮ ਪੁਰਾਣੀ ਦੁਕਾਨ ਆ ਇਹ?
ਆਪਣੀ ਦੁਕਾਨ ਘੱਟੋ ਘੱਟ ਸੱਤਰ ਤੋਂ ਪਝੱਤਰ ਸਾਲ ਤੱਕ ਪੁਰਾਣੀ ਆ, ਦਾਦੇ ਪੜਦਾਦਿਆਂ ਦੀ ਜੱਦੀ ਪੁਸ਼ਤੀ ਦੁਕਾਨ ਹੈ।
ਮੰਨ ਲਾ ਤੁਹਾਡੀ ਦਾਦੇ ਪੜਦਾਦਿਆਂ ਦੀ ਜੱਦੀ ਪੁਸ਼ਤੀ ਦੁਕਾਨ ਆ ਇਹ। ਦਰਸ਼ਕੋ, ਇੱਥੇ ਰਸ਼ ਬੜਾ ਪਿਆ ਰਹਿੰਦਾ, ਤਾਂ ਅਸੀਂ ਦੁਪਹਿਰ ਦੇ ਟਾਈਮ ਵੀਡੀਓ ਬਣਾਉਣ ਲੱਗੇ ਹੋਏ ਆ, ਤਾਂ ਕਰਕੇ ਹੁਣ ਹੁਣੇ ਗਾਹਕ ਆ ਵੀ ਗਏ ਨੇ ਇੱਕ। ਤੇ ਤੇ ਜੇ ਆਪਾਂ ਗੱਲ ਕਰੀਏ ਵੀਰੇ, ਇਹਦੇ ਵਿੱਚ ਆਪਾਂ ਨੂੰ ਕਿਹੜੀ ਕਿਹੜੀ ਕਿਸਮ ਦੀ ਜੁੱਤੀ ਮਿਲਦੀ ਆ ਇੱਥੇ?
ਆਪਣੇ ਕੋਲੇ ਤਿੱਲੇ ਵਾਲੀ ਜੁੱਤੀ, ਦਬਕੇ ਦੀ ਲੇਡੀ ਜੁੱਤੀ ਸਪੈਸ਼ਲ ਤਿਆਰ ਕੀਤੀ ਜਾਂਦੀ ਹੈ।
ਅੱਛਾ, ਜਿਵੇਂ ਘੁੰਗਰੂਆਂ ਘਾਂਗਰੂਆਂ ਵਾਲੀ ਜੁੱਤੀ।
ਵੱਖਰੇ ਵੱਖਰੇ ਡਨ ਹਾਂਜੀ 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 ਉਵੇਂ
ਹਾਂ, ਤੇ ਜਿਹੜੇ ਆਪਣੇ ਖੁੱਸੇ ਖਾਸੇ ਹੁੰਦੇ ਨੇ ਉਹ ਸਾਰੇ ਮੌਜੂਦ ਹੁੰਦੇ ਨੇ, ਮਤਲਬ ਮੁੰਡੇ ਖੁੰਡੇ ਪਾਉਂਦੇ ਨੇ।
ਉਹ ਹਾਂਜੀ ਹਾਂਜੀ ਉਹ ਕਢਾਈਆਂ ਦੇ ਹਿਸਾਬ ਨਾਲ ਵੱਖਰੇ ਵੱਖਰੇ। ਆਪਣੇ ਕੋਲ Pakistani jutti ਵੀ ਆ, ਜੋ ਗਰਮੀ ਦੇ ਸੀਜ਼ਨ 'ਚ ਜ਼ਿਆਦਾ ਚੱਲਦੀ ਆ।
ਅੱਛਾ ਅੱਛਾ, ਪਾਕਿਸਤਾਨੀ ਜੁੱਤੀ ਗਰਮੀ ਦੇ ਸੀਜ਼ਨ 'ਚ ਜ਼ਿਆਦਾ ਚੱਲਦੀ, ਯਾਨੀ ਮੈਨੂੰ ਤਾਂ ਜੁੱਤੀਆਂ ਬਾਰੇ ਇੰਨੀ ਨੌਲੇਜ ਨਹੀਂ ਹੈਗੀ ਤੇ ਨਹੀਂ ਤੁਹਾਡੇ ਕੰਮ ਆ, ਤੁਹਾਨੂੰ ਜ਼ਿਆਦਾ ਨੌਲੇਜ ਆ।
ਹਾਂਜੀ ਹਾਂ।
ਤੇ ਜਿਹੜਾ ਕਢਾਈ ਦਾ ਕੰਮ ਆ, ਵਰਕ ਦਾ, ਇਹ ਤੁਸੀਂ ਕਿਵੇਂ ਮੰਨ ਲਾ ਕਿੱਥੋਂ ਤਿਆਰ ਕਰਾਉਂਦੇ ਹੋ?
ਇਹ ਆਪਣੇ ਵਰਕਰ ਰੱਖੇ ਨੇ ਜੀ ਆਪ, ਉਹ ਹੱਥ ਹੱਥ ਨਾਲ ਕਢਾਈ ਕਰਦੇ ਨੇ ਆਪ, ਹੱਥੀਂ ਕਢਾਈ।
ਅੱਛਾ, ਤੁਹਾਡੇ ਆਪਣੇ ਹੀ ਵਰਕਰ ਰੱਖੇ ਹੋਏ ਨੇ ਤੇ ਉਹ ਤਾਂ ਹੀ ਇੰਨਾ ਬਰੀਕੀ ਕੰਮ ਆਪ ਕਰਦੇ ਨੇ ਉਹ।
ਹਾਂਜੀ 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 ਹਾਂਜੀ।
ਇਹ ਵਰਕਰ ਆਪਾਂ ਕਿਹੜੀ ਸਾਈਡ ਤੋਂ ਮੰਗਾਉਂਦੇ ਆ ਵੀਰੇ?
ਆਪਾਂ ਫੈਕਟਰੀ ਬਣਾਈ ਆਪਣੀ, ਬੈਕ ਸਾਈਡ 'ਤੇ ਫੈਕਟਰੀ ਆ।
ਨਹੀਂ, ਬੈਕ ਸਾਈਡ ਤੇ ਤਾਂ ਫੈਕਟਰੀ ਹੈਗੀ ਆ, ਨਹੀਂ ਆਪਣੇ ਕੋਲ ਜਿਹੜੇ ਵਰਕਰ ਨੇ ਇਹ ਕਿਹੜੀ ਜਗ੍ਹਾ ਤੋਂ ਕੰਮ ਕਰਨ ਆਉਂਦੇ ਨੇ, ਆਪਾਂ ਉਹ ਪੁੱਛਦੇ ਆ।
ਇਹ ਮੇਰਠ ਵੱਲੀ ਦੇ ਨੇ, ਮੇਰਠ, ਯੂਪੀ, ਬਿਹਾਰ ਵੱਲ।
ਮੰਨ ਲਾ ਯੂਪੀ ਬਿਹਾਰ ਤੋਂ ਆਉਂਦੇ ਨੇ ਐ, ਉਧਰ ਮੰਨ ਲਾ ਸਿੱਖ ਕੇ ਇੱਥੇ ਆਪਣੇ ਕੋਲ ਕੰਮ ਕਰਦੇ ਨੇ ਕਿ ਨਹੀਂ?
ਹਾਂਜੀ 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 ਹਾਂਜੀ
ਠੀਕ ਆ ਠੀਕ ਆ ਵੀਰੇ, ਚਲੋ ਵਧੀਆ ਗੱਲ ਆ, ਅਗਲੇ ਨੂੰ ਕਿੱਤਾ ਮਿਲਦਾ, ਉਹਨਾਂ ਨੂੰ ਰੋਜੀ ਰੋਟੀ ਮਿਲਦੀ ਹੈ ਕਿ ਨਹੀਂ? ਆਪਾਂ ਤਾਂ ਇਹੀ ਕਹਿੰਦੇ ਆ ਪਰਮਾਤਮਾ ਸਭ ਨੂੰ ਦੇਵੇ।
ਹਾਂਜੀ ਹਾਂਜੀ
ਤੇ ਦਰਸ਼ਕੋ, ਆਪਾਂ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਹੁਣ ਨਾ, ਤੇ ਆਪਾਂ ਤੁਹਾਨੂੰ ਨਾਲੇ ਤਾਂ ਕੱਲੀ ਕੱਲੀ ਜੁੱਤੀ ਦਿਖਾਉਣੇ ਆ, ਸਾਰੀਆਂ ਬਾਈ ਹੋਈਆਂ ਜੋ ਲੱਗੀਆਂ ਹੋਈਆਂ ਨੇ, ਤੇ ਨਾਲੇ ਦੱਸਾਂਗੇ ਰੇਟ ਜੁੱਤੀ ਦੇ ਕੀ ਕੀ ਆ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਆਪਣੇ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰ ਲਿਆ ਕਰੋ ਤੇ ਬੈਲ ਆਈਕਨ ਦੀ ਘੰਟੀ ਔਨ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਓ ਦਿਖਾਉਂਦੇ ਆ ਤੁਹਾਨੂੰ ਜੁੱਤੀਆਂ। ਹਾਂਜੀ ਵੀਰੇ, ਜੇ ਆਪਾਂ ਗੱਲ ਕਰੀਏ ਜਿਹੜੀ ਉੱਪਰਲੇ ਪਾਸੇ ਪਈਆਂ ਨੇ ਉਹ ਲੇਡੀ ਜੁੱਤੀ ਆ,
ਹਾਂਜੀ ਹਾਂਜੀ ਲੇਡੀ ਦਬਕੇ ਦੀ ਜੁੱਤੀ ਆਈ ਉਹ।
ਲੇਡੀ ਦਬਕੇ ਦੀ ਜੁੱਤੀ ਆ, ਤੇ ਕੀ ਪ੍ਰਾਈਸ ਆ ਉਹਦਾ?
ਹਾਂਜੀ। ਉਹਦਾ ਪ੍ਰਾਈਜ਼ ਹਜ਼ਾਰ ਰੁਪਏ ਤੋਂ ਗਿਆਰਾਂ ਸੌ ਤੱਕ ਦਾ ਪ੍ਰਾਈਜ਼ ਆ।
ਠੀਕ ਆ ਠੀਕ ਆ। ਤੇ ਉਸ ਤੋਂ ਥੱਲੇ ਜਿਹੜੀ ਵਿਚਾਲੇ ਪਈ ਆ, ਖੁੱਸੇ ਪਏ ਆ,
ਇਹ ਜੈਂਟਸ ਪਾਕਿਸਤਾਨੀ ਖੁੱਸਾ ਇਹ।
ਇਹ ਪਾਕਿਸਤਾਨੀ ਖੁੱਸਾ। ਦਰਸ਼ਕੋ ਦੇਖੋ ਕਢਾਈ ਦਾ ਕੰਮ ਦੇਖੋ ਕਿੰਨਾ ਬਰੀਕੀ ਨਾਲ ਕਰਿਆ ਹੋਇਆ।
ਹਾਂਜੀ। ਇਹ ਛੋਟੀ ਨੋਕ ਵਾਲਾ ਦੋ ਹਜ਼ਾਰ ਦਾ ਅਤੇ ਵੱਡੀ ਨੋਕ ਵਾਲਾ ਜਿਹੜਾ ਪਾਕਿਸਤਾਨੀ ਆ, ਉਹ ਪੈਂਤੀ ਸੌ ਦਾ ਆ ਜਾਂਦਾ।
ਪੈਂਤੀ ਸੌ ਦਾ ਆ ਜਾਂਦਾ ਹੈ।
ਹਾਂਜੀ।
ਠੀਕ ਆ। ਤੇ ਉਸ ਤੋਂ ਨੀਚੇ ਫੇਰ ਲੇਡੀ ਜੁੱਤੀ ਆਉਂਦੀ ਆ, ਤੇ ਇਹ ਵੀ ਤੁਹਾਡੀਆਂ ਬੜੀਆਂ ਪਿਆਰੀਆਂ ਜੁੱਤੀਆਂ ਨੇ ਯਾਰ ਤੁਹਾਡਾ ਤਾਂ।
ਇਹ ਲੇਡੀ ਜੁੱਤੀ ਆ ਜਾਂਦੀ।
ਤੇ ਇਹਨਾਂ ਦੇ ਕੀ ਰੇਟ ਨੇ?
ਹਾਂਜੀ, ਇਹ ਦਬਕੇ ਦਾ ਹੈਂਡ ਵਰਕ ਆ ਜੀ ਸਾਰਾ।
ਇਹ ਦਬਕੇ ਦਾ ਹੈਂਡ ਵਰਕ ਆ ਹੈ, ਤੇ ਸਾਰੀਆਂ ਹੈਂਡ ਵਰਕ ਨਾਲ ਬਣਾਈਆਂ ਹੋਈਆਂ ਨੇ, ਯਾਨੀ ਇਹ ਕਈ ਆਪਾਂ ਹੱਥ ਨਾਲ ਕਢਾਈ ਕਰੀ ਹੋਈ ਆ।
ਹਾਂਜੀ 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 ਹਾਂਜੀ।
ਠੀਕ ਆ, ਠੀਕ ਆ। ਤੇ ਦਰਸ਼ਕੋ, ਇਹਨਾਂ ਦੀ ਜੁੱਤੀ ਦੀ ਲੈ ਬੜੀ ਜ਼ਿਆਦਾ ਆਉਂਦੀ ਆ ਯਾਨੀ। ਤੇ ਜਿਹੜੀਆਂ ਆਹਾਂ ਨੇ ਵੀਰੇ ਆ ਪਈਆਂ,
ਇਹ ਦਬਕੇ ਦੀ ਜੁੱਤੀ ਹੈ ਜੀ, ਹੈਂਡ ਵਰਕ, ਇਹ ਵਧੀਆ ਪਿਓਰ ਲੈਦਰ 'ਚ ਜੁੱਤੀ ਆ, ਅੰਦਰ ਸਾਰਾ ਲੈਦਰ ਲੱਗਿਆ ਹੈ, ਕੁਸ਼ਨ ਵਰਕ ਕੀਤਾ ਹੈ ਸਾਰਾ।
ਅੱਛਾ ਹਾਂ, ਸਾਰਾ ਦੋਨੇ ਦੋਨੇ
ਸਾਰਾ ਕੁਸ਼ਨ ਵਰਕ ਆ, ਸੌਫਟ ਜੁੱਤੀ ਆ।
ਆਹ ਵਾਲੀ
ਹਾਂਜੀ ਹਾਂਜੀ, ਸਾਰੀਆਂ ਹੀ ਸਾਰੀਆਂ ਸਾਰੀਆਂ ਚ ਸੌਫਟ ਕੁਸ਼ਨ ਆਈ,
ਸਾਰੀਆਂ ਆਹ। ਦੇਖੋ ਦੇਖੋ ਦਰਸ਼ਕੋ, ਕਿੰਨੀਆਂ ਪਿਆਰੀਆਂ ਜੁੱਤੀਆਂ ਨੇ।
ਪੈਰ 'ਚ ਪਾਉਣ ਨੂੰ ਵੀ ਆਰਾਮਦਾਇਕ ਜੁੱਤੀ ਆ।
ਹਾਂ ਹਾਂ, ਤੇ ਆਹ ਉਦੋਂ ਉੱਤੇ ਵਾਲੀਆਂ ਵੀ ਦੇਖੋ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਕਿੱਥੇ ਤੱਕ ਪ੍ਰਾਈਸ ਨੇ ਵੀਰੇ?
ਇਹ ਵੀਰ ਜੀ ਨੌ ਸੌ ਤੋਂ ਸਟਾਰਟਿੰਗ ਹੋ ਕੇ ਨੌ ਸੌ, ਹਜ਼ਾਰ, ਗਿਆਰਾਂ ਸੌ, ਬਸ ਇੱਥੇ ਤੱਕ ਹੀ ਨੇ ਜੀ।
ਹਾਂ ਠੀਕ ਆ। ਤੇ ਫਿਰ ਜਿਹੜੀ ਆਹ ਲਾਈਨ ਆ ਜਾਂਦੀ ਆ ਤੇ ਇਹਦੇ,
ਇਹ ਵੀ ਇੰਨੀ ਕੁ ਰੇਟ ਹੈ ਜੀ, ਨੌ ਸੌ, ਹਜ਼ਾਰ, ਗਿਆਰਾਂ ਸੌ ਬਸ।
ਅੱਛਾ ਨੌ ਸੌ, ਗਿਆਰਾਂ ਸੌ। ਦਰਸ਼ਕੋ, ਤੁਸੀਂ ਆਪਣੇ ਆ ਦੇਖ ਸਕਦੇ ਹੋ ਵੀਰ ਉਹਨਾਂ ਦਾ ਕੰਮ ਕਰਿਆ ਹੋਇਆ।
ਹਾਂਜੀ।
ਮੈਂ ਤੁਹਾਨੂੰ ਕਲੋਜ਼ ਕੈਮਰਾ ਕਰਕੇ ਦਿਖਾਉਣਾ ਕੱਲੀ ਕੱਲੀ ਲਾਈਨ। ਤੇ ਉਦੋਂ ਥੱਲੇ ਵਾਲੀ ਲਾਈਨ ਚ ਆ ਜਾਂਦੀਆਂ ਨੇ। ਦੇਖੋ, ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਆਉਂਦੀ ਆ, ਤੁਸੀਂ ਇੱਥੇ ਆ ਕੇ ਇਹਨਾਂ ਦਾ ਲੈ ਸਕਦੇ ਹੋ। ਨੰਬਰ ਆਪਾਂ ਇਹਨਾਂ ਦਾ ਵਿੱਚ ਪਾ ਦਾਂਗੇ। ਤੇ ਉਦੋਂ ਨੀਚੇ ਆ ਜਾਂਦੀਆਂ ਨੇ ਹਰ ਇੱਕ ਤਰ੍ਹਾਂ ਦੀਆਂ। ਤੇ ਆਹ ਸਿੰਪਲ ਆ ਜਾਂਦੀਆਂ ਵੀਰੇ।
ਇਹ ਪਲੇਨ ਲੈਦਰ ਦੀ ਜੁੱਤੀ ਆ ਜਾਂਦੀ ਹੈ, ਇਹ ਡੇਲੀ ਰੂਟੀਨ ਵਾਸਤੇ ਜਿਵੇਂ ਕੋਈ।
ਅੱਛਾ, ਹੈ ਲੇਡੀਜ਼ ਹੈ ਨਾ,
ਹਾਂਜੀ, ਲੇਡੀਜ਼ ਜੁੱਤੀਆਂ ਨੇ, ਇਹ ਪਲੇਨ ਲੈਦਰ ਜੁੱਤੀ ਆ।
ਪਲੇਨ ਲੈਦਰ ਦੀ ਜੁੱਤੀ ਕਹਿੰਦੇ ਇਹਨੂੰ ਆਪਾਂ ਯਾਨੀ। ਠੀਕ ਆ, ਠੀਕ ਆ। ਇਹ ਕਿੱਥੇ ਕੁ ਤੱਕ ਆ?
ਇਹ ਪੰਜ ਸੌ, ਛੇ ਸੌ ਇੱਥੇ ਤੱਕ ਹੀ ਆ ਜੀ।
ਅੱਛਾ ਠੀਕ ਆ। ਤੇ ਆਹ ਦੇਖ ਲਓ,
ਇਹ ਦਬਕੇ ਦੀ ਹੈਂਡ ਵਰਕ ਵਾਲੀ ਜੁੱਤੀ ਆ ਜੀ।
ਇਹ ਦਬਕੇ ਦੀ ਹੈਂਡ ਵਰਕ ਵਾਲੀ ਆ। ਆਹ ਦੇਖ ਸਕਦੇ ਹੋ ਤੁਸੀਂ। ਇਹ ਉੱਪਰਲੀ ਲਾਈਨ ਲੱਗ ਆ ਵੀਰੇ, ਸਾਰੀਆਂ ਹੀ ਇਹ
ਨਹੀਂ ਨਹੀਂ, ਸਾਰੀਆਂ ਇਕੱਠੀਆਂ ਹੀ ਨੇ ਜੀ।
ਇਕੱਠੀਆਂ ਹੀ ਨੇ। ਜਿਹੜਾ ਇਹ ਸਟੈਪ ਆ, ਜਿਹੜਾ ਮੰਨ ਲਾ ਖਾਨਾ ਆਪਣਾ ਤੇ ਹਾਂ, ਅੱਛਾ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਲਾਏ ਹੋਏ ਨੇ।
ਹਾਂਜੀ ਹਾਂ। ਇਹ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਲਾਏ ਹੋਏ ਨੇ ਆਪਣੇ ਕੋਲ।
ਰੇਟ ਜਾਨੀ ਉਹੀ ਗਿਆਰਾਂ ਸੌ ਤੋਂ ਲੈ ਕੇ ਹੈ, ਇੰਨਾ ਕੁ ਰੇਟ ਆ।
ਹਾਂਜੀ, ਹਜ਼ਾਰ, ਗਿਆਰਾਂ ਸੌ ਇੰਨਾ ਕੀ ਰੇਟ ਹੈ ਜੀ। ਜਿਵੇਂ ਗਾਹਕ ਕਹਿੰਦਾ ਡਿਜ਼ਾਈਨ ਆ, ਉਹ ਮਿਲ ਹਾਂਜੀ ਹਾਂਜੀ।
ਆ ਮੋਤੀ ਆ, ਆਹ ਮੋਤੀਆਂ ਵਾਲੀ ਆ ਗਈ ਕਿ ਨਹੀਂ? ਹਾਂ ਦੇਖੋ, ਰੇਟ ਦਾ ਨਾ ਡਿਜ਼ਾਈਨ ਤਾਂ ਤੁਹਾਡੇ ਵੱਟ ਕੱਢੇ ਪਏ ਨੇ। ਤੇ ਆ ਫੇਰ ਥੱਲੇ ਸਿੰਪਲ ਜੁੱਤੀ ਆ ਗਈ,
ਇਹ ਫੇਰ ਸਿੰਪਲ ਜੁੱਤੀ ਆ ਜਾਂਦੀ। ਇਹ ਸਿੰਪਲ ਕਢਾਈ ਵਾਲੀ ਜੁੱਤੀ ਆ ਜਾਂਦੀ ਆਪਣੇ ਕੋਲ।
ਕਢਾਈ ਵਾਲੀ ਜੁੱਤੀ। ਇਹ ਵੀ ਯਾਰ ਬੜੀਆਂ ਪਿਆਰੀਆਂ ਜੁੱਤੀਆਂ ਨੇ।
ਹਾਂਜੀ, ਇਹ ਵੀ ਡੇਲੀ ਰੂਟੀਨ ਵਾਸਤੇ ਵੈਸੇ ਵੀ ਪਾ ਲੈਂਦੇ ਆ।
ਠੀਕ ਆ। ਤੇ ਦਰਸ਼ਕੋ ਦੇਖ ਲਓ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆ ਜਿਹੜੀਆਂ ਉੱਪਰ ਪਈਆਂ ਨੇ, ਇਹ ਵੀ ਦਬਕੇ ਦੀਆਂ ਨੇ ਵੀਰੇ।
ਹਾਂਜੀ ਹਾਂਜੀ, ਇਹ ਵੀ ਦਬਕੇ ਦੀਆਂ, ਆਹ ਵਾਲੀ ਲਾਈਨ ਹੋ ਗਈ, ਆਹ ਹੋ ਗਈ, ਇਹ ਦਬਕੇ ਦੀ।
ਅੱਛਾ, ਆਹ ਦੇਖੋ ਦਰਸ਼ਕੋ, ਆਹ ਵੀ ਦਬਕੇ ਦੀ ਜੁੱਤੀ ਆ। ਆਪਾਂ ਬਾਹਲੀ ਵੀਡੀਓ ਲੰਬੀ ਨਹੀਂ ਬਣਾਉਣੀ ਹੈਗੀ, ਫਿਰ ਦੇਖਣੀ ਘੱਟ ਪਸੰਦ ਕਰਦੇ ਆ। ਤੁਹਾਨੂੰ ਆਪਾਂ ਛੇਤੀ ਛੇਤੀ ਦਿਖਾ ਦਿੰਦੇ ਆ। ਯਾਨੀ ਪਟਿਆਲੇ ਜਾਣ ਦੀ ਲੋੜ ਨਹੀਂ ਹੈਗੀ, ਪਟਿਆਲੇ ਨਾਲ ਤਾਂ ਕਿਤੇ ਘੈਂਟ ਘੈਂਟ ਜੁੱਤੀਆਂ ਪਈਆਂ ਨੇ।
ਬਾਈ ਗੱਲ ਕਰਦਾ ਸੀ, ਕਹਿੰਦਾ ਵਿੱਚ ਪਟਿਆਲੇ ਦੇ ਆਰਡਰ ਇੱਥੋਂ ਆਏ ਨੇ, ਅਸੀਂ ਬਣਾ ਕੇ ਭੇਜਦੇ ਆਂ। ਵੀਰ ਨਾਲ ਮੈਂ ਪਹਿਲਾਂ ਗੱਲ ਕਰਦਾ ਸੀ, ਕਹਿੰਦੇ ਨੇ ਪਟਿਆਲੇ ਦੀ ਜੁੱਤੀ ਮਸ਼ਹੂਰ ਆ ਨਾ, ਤੁਸੀਂ ਇੱਕ ਵਾਰ ਸੀਲੋ ਵਾਲਿਆਂ ਦੇ ਆਓ ਜ਼ਰੂਰ ਤੇ ਫਿਰ ਤੁਹਾਨੂੰ ਫੇਰ ਪਤਾ ਲੱਗੂਗਾ ਵੀ ਕਿਆ ਘੈਂਟ ਜੁੱਤੀਆਂ ਪਈਆਂ ਨੇ। ਮੇਰੀਆਂ ਭੈਣਾਂ ਜਿਹੋ ਜਿਹੀਆਂ ਜੁੱਤੀਆਂ ਭਾਲਦੀਆਂ ਨੇ, ਉਹੋ ਜਿਹੀਆਂ ਉਹਨਾਂ ਨੂੰ ਮਿਲਣਗੀਆਂ। ਤੇ ਇਹ ਕਿਹੜੀ ਜੁੱਤੀ ਆ ਗਈ ਵੀਰੇ?
ਇਹ ਕਢਾਈ ਵਾਲੀ ਜੁੱਤੀ ਆ ਜਾਂਦੀ।
ਇਹਨੂੰ ਕਢਾਈ ਵਾਲੀ ਜੁੱਤੀ ਕਹਿੰਦੇ ਆ, ਹੈਂ?
ਹਾਂਜੀ।
ਠੀਕ ਆ, ਆਹ ਦੇਖ ਸਕਦੇ ਹੋ।
ਇਹਦੀ ਰੇਂਜ ਅੱਠ ਸੌ ਤੱਕ ਹੁੰਦੀ ਆ। ਆਹ ਜੁੱਤੀਆਂ ਦੀ ਰੇਂਜ ਅੱਠ ਸੌ ਤੱਕ ਹੁੰਦੀ ਆ।
ਅੱਠ ਸੌ ਅੱਠ ਸੌ ਤੱਕ ਰੇਂਜ ਹੁੰਦੀ ਹੈ ਜਾਨੀ ਇਹਨਾਂ ਦੀ, ਹੈ?
ਹਾਂਜੀ, ਅੱਠ ਸੌ ਨੌ ਸੌ ਬਸ ਇੱਥੇ ਤੱਕ।
ਅੱਠ ਸੌ ਨੌ ਸੌ, ਠੀਕ ਆ। ਤੇ ਜਿਹੜੀਆਂ ਥੱਲੇ ਪਈਆਂ ਨੇ?
ਇਹ ਵੀ ਇੰਨੇ ਕੁ ਵਾਲੀਆਂ ਨੇ ਜੀ,
ਇਹ ਵੀ ਨੇਕ ਵਾਲੀਆਂ ਹੀ ਨੇ, ਠੀਕ ਆ।
ਅੱਠ ਸੌ ਨੌ।
ਬਾਈ ਤੁਹਾਡਾ ਹੀ ਕਲਾ ਬਾਕੀ ਤੁਹਾਡੇ ਵਿੱਚ ਬਹੁਤ ਆ ਬਾਈ ਜੁੱਤੀਆਂ ਦੀ, ਇਹ ਤਾਂ ਮੰਨਣਾ ਪਊਗਾ। ਅਸੀਂ ਪਟਿਆਲੇ ਵੀ ਗਏ ਆ, ਦੇਖ ਕੇ ਆਏ ਆ। ਯਾਨੀ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਪਟਿਆਲੇ ਜਾਣ ਦੀ ਲੋੜ ਨਹੀਂ, ਦੇਸਾਂ ਵਿਦੇਸਾਂ 'ਚ ਇਹਨਾਂ ਦੀਆਂ ਜੁੱਤੀਆਂ ਜਾਂਦੀਆਂ ਨੇ ਜਿਹੜੇ ਲੋਕ ਇਹਨਾਂ ਨੂੰ ਜਾਣਦੇ ਨੇ। ਤੇ ਤੇ ਦਰਸ਼ਕੋ, ਉਹ ਤਾਂ ਹੈਗੀ ਸੀ ਮੰਨ ਲਓ ਲੇਡੀਜ਼ ਭੈਣਾਂ ਵਾਸਤੇ ਜੁੱਤੀ, ਲੇਡੀਜ਼ ਜੁੱਤੀ, ਤੇ ਆਹ ਹੈਗੀ ਆ ਜੈਂਟਸ ਵੀਰਾਂ ਵਾਸਤੇ ਮੇਰੇ ਜਿਹੜੇ ਵੀਰ ਪਸੰਦ ਕਰਦੇ ਨੇ। ਆਹ ਦੇਖੋ ਕਿਆ ਘੈਂਟ ਕਢਾਈ ਕਰੀ ਹੋਈ ਆ। ਕਿਹੜੀ ਵੀਰੇ Punjabi Jutti ਹੋਈ ਆ ਜਾਂਦੀ ਆ ਇਹ?
ਹਾਂਜੀ, Punjabi Jutti ਕਢਾਈ ਵਾਲੀ ਆ ਜਾਂਦੀ।
Punjabi Jutti ਕਢਾਈ ਵਾਲੀ ਆ ਆਉਂਦੀ ਆ, ਖੁੱਸਾ ਲੈ ਲਓ ਚਾਹੇ ਜਿਹੜੇ ਪ੍ਰਕਾਰ ਦੀ ਮਰਜ਼ੀ ਲੈ ਲਓ, ਯਾਨੀ ਤੇ ਤਿੱਲੇ ਵਾਲੀ ਜੁੱਤੀ।
ਤਿੱਲੇ ਵਾਲੀ ਜੁੱਤੀ ਆ ਜਾਂਦੀ, ਤਿੱਲੇ ਵਾਲੀ ਜੁੱਤੀ ਦੇ ਨਾਮ 'ਤੇ ਜਾਣੀ ਜਾਂਦੀ।
ਅੱਛਾ, ਤਿੱਲੇ ਵਾਲੀ ਜੁੱਤੀ ਵਾਲੇ ਨਾਮ ਤੇ ਚੱਲਦੀ ਆ ਇਹ। ਤੇ ਯਾਨੀ ਮਰਦਾ ਇਹਨਾਂ ਦਾ ਕਢਾਈ ਦਾ ਵਰਕ ਬਹੁਤ ਵਧੀਆ। ਆਹ ਦੇਖ ਲਓ, ਤੁਹਾਨੂੰ ਆਪਾਂ ਕਲੋਜ਼ ਕੈਮਰਾ ਕਰਦੇ ਆ, ਫਿਰ ਵੀਡੀਓ ਲੰਬੀ ਬਾਹਲੀ ਹੋ ਜਾਣੀ ਆ। ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਕਢਾਈ ਦਾ ਕੰਮ ਦੇਖੋ ਤੁਸੀਂ, ਪਾਇਆ ਨਾ ਵੱਟ ਕੱਢੇ। ਇਹ ਤਿੱਲੇ ਵਾਲੀ ਜੁੱਤੀ ਆ ਬਾਈ ਉਹਨਾਂ ਦੀ। ਆਹ ਦੇਖੋ, ਤੁਸੀਂ ਸਾਈ ਤੇ ਵੀ ਬਣਵਾ ਸਕਦੇ ਹੋ ਇੱਥੇ, ਪੈਰ ਦਾ ਮੇਚਾ ਦੇ ਕੇ ਬਣੀ ਬਣਾਈ ਲੈ ਕੇ ਜਾਣੀ ਆ, ਬਣੀ ਬਣਾਈ ਲੈ ਕੇ ਲੈ ਜਾਓ ਕਿ ਨਹੀਂ ਬਾਈ?
ਹਾਂਜੀ ਹਾਂਜੀ ਆਰਡਰ 'ਤੇ ਵੀ ਤਿਆਰ ਕੀਤੀ ਜਾਂਦੀ ਹੈ।
ਆਰਡਰ ਤੇ ਵੀ ਤਿਆਰ ਕਰ ਦਿੰਦੇ ਹੋ ਕਿ ਨਹੀਂ?
ਹਾਂਜੀ।
ਤੇ ਆਹ ਸਿੰਪਲ ਜੁੱਤੀਆਂ ਆ ਗਈਆਂ ਹੈ।
ਇਹ ਸਿੰਪਲ ਪਲੇਨ ਜੁੱਤੀ ਆ ਜਾਂਦੀ ਹੈ, ਬਿਨਾਂ ਨੋਕ ਤੋਂ ਜੁੱਤੀ ਆ ਗਈ ਸਿੰਪਲ ਹੈ, ਜਿਵੇਂ ਡੇਲੀ ਰੂਟੀਨ ਵਾਸਤੇ ਹੋ ਗਈ।
ਹਾਂ ਹਾਂ, ਆਹ ਖੁੱਸਿਆ ਆ ਗਿਆ ਤੇ ਆ ਪਲੇਨ ਆ ਗਈ, ਆ ਫੇਰ ਕਢਾਈ ਵਾਲੀ ਜੁੱਤੀ ਆ ਗਈ।
ਹਾਂਜੀ। ਇਹ ਕਢਾਈ ਵਾਲੀ ਜੁੱਤੀ ਆ ਜਾਂਦੀ।
ਦੇਖ ਸਕਦੇ ਹੋ ਤੁਸੀਂ ਕਢਾਈ ਦੇਖੋ, ਬਰੀਕੀ ਦਾ ਕੰਮ ਦੇਖੋ ਤੁਸੀਂ। ਤੇ ਆਹ ਵਾਲੀਆਂ
ਇਹ ਪਲੇਨ ਜੁੱਤੀ ਆ ਜਾਂਦੀ ਹੈ ਨੋਕ ਵਾਲੀ,
ਪਲੇਨ ਜੁੱਤੀ ਆਉਂਦੀ ਆ ਨੋਕ ਵਾਲੀ।
ਲੈਦਰ।
ਦਰਸ਼ਕੋ ਤੁਸੀਂ ਦੇਖ ਲਓ, ਦੂਰੋਂ ਹੀ ਦਿਖਾਉਂਦੇ ਆ ਤੁਹਾਨੂੰ, ਫਿਰ ਨੇੜਿਓਂ ਫਿਰ ਲੰਬੀ ਵਾਲੀ ਵੀਡੀਓ ਚਲੀ ਜਾਣੀ ਹੈ ਕਿ ਨਹੀਂ। ਤੇ ਇਹ ਵੀਰੇ ਕਾਰੀਗਰ ਆਪਣੇ ਇੱਥੇ ਹੀ ਤਿਆਰ ਕਰਦੇ ਨੇ, ਹੈਂ?
ਹਾਂਜੀ ਹਾਂਜੀ, ਕਾਰੀਗਰ ਰੱਖੇ ਹੋਏ ਨੇ ਆਪਣੇ ਕੋਲ।
ਹਾਂ ਹਾਂ, ਅੱਛਾ ਅੱਛਾ। ਆਹ ਥੱਲੇ ਫਿਰ ਲੇਡੀਜ਼ ਆ ਗਈਆਂ ਹਨਾ।
ਥੱਲੇ ਲੇਡੀ ਜੁੱਤੀ ਆ।
ਹਾਂ ਹਾਂ, ਚਲੋ ਲੇਡੀਜ਼ ਆਪਾਂ ਪਹਿਲਾਂ ਦਿਖਾ ਵੀ ਬਹੁਤ ਦਿੱਤੀਆਂ। ਤੇ ਆਹ ਜੁੱਤੀਆਂ ਥੋੜੀਆਂ ਬਾਕੀ ਵਾਹ ਕਮਾਲ ਨੇ ਵੀਰੇ ਅੱਡੀਆਂ। ਇਹਨਾਂ ਦੀ ਕੀ ਰੇਂਜ ਆ?
ਇਹ ਵੀ ਵੀਰੇ ਪਲੇਨ ਜੁੱਤੀ ਆ ਜਿਹੜੀ ਲੈਦਰ ਵਾਲੀ, ਉਹ ਸੱਤ ਸਾਢੇ ਸੱਤ ਸੌ ਤੱਕ ਆ, ਅਤੇ ਜਿਹੜੀ ਕਢਾਈ ਵਾਲੀ ਜੁੱਤੀ ਆ ਉਹ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੀ ਆ। ਹਜ਼ਾਰ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਜੁੱਤੀ ਪਈ ਆ ਆਪਣੇ ਕੋਲ।
ਤੇ ਮੰਨ ਲਾ ਆਪਾਂ ਸਟਾਰਟ ਹਜ਼ਾਰ ਤੋਂ ਸਟਾਰਟ ਹੋ ਗਿਆ ਕਢਾਈ ਵਾਲੀ ਜੁੱਤੀ ਆਪਣੇ ਕੋਲ ਤਿੰਨ ਹਜ਼ਾਰ ਤੱਕ ਪਈ ਆ।
ਹਾਂਜੀ, ਕਢਾਈ ਵਾਲੀ। ਹਾਂਜੀ ਹਾਂ।
ਜਿਹੜੀ ਆ ਪਲੇਨ ਜੁੱਤੀ ਆ
ਇਹ ਸੱਤ ਸੌ ਤੋਂ ਆ ਜੀ, ਸੱਤ ਸੌ, ਸਾਢੇ ਸੱਤ ਸੌ।
ਇਹ ਸੱਤ ਸੌ ਦੀ ਆ, ਸੱਤ ਸੌ, ਸਾਢੇ ਸੱਤ ਸੌ। ਤੇ ਜਿਹੜੀਆਂ ਆਹ ਜੁੱਤੀਆਂ ਨੇ ਵੀਰੇ, ਆਹ ਇਹ ਪਾਕਿਸਤਾਨੀ ਜੁੱਤੀਆਂ ਆ ਗਈਆਂ।
ਇਹ ਪਾਕਿਸਤਾਨੀ ਆ ਜਾਂਦੀਆਂ ਜੁੱਤੀਆਂ। ਇਹ ਦੋ ਇਹ ਦੋ ਹਜ਼ਾਰ ਰੇਟ ਆ, ਕਿਸੇ ਦਾ ਅਠਾਰਾਂ ਸੌ ਆ। ਆ ਜਿਹੜਾ ਨੀਚੇ ਵਾਲੇ ਖੁੱਸੇ ਆ ਜਾਂਦੇ ਨੇ ਪਾਕਿਸਤਾਨੀ।
ਠੀਕ ਆ, ਠੀਕ ਆ। ਇੱਕ ਮਿੰਟ ਪਹਿਲਾਂ ਆਹ ਦਿਖਾ ਦਈਏ। ਇਹਨਾਂ ਦੀ ਕਢਾਈ ਦਾ ਆਪਣੇ ਨਾਲ ਫਰਕ ਆ ਨਾ ਡਿਜ਼ਾਈਨਾਂ ਦਾ,
ਹਾਂਜੀ ਹਾਂਜੀ, ਇਹ ਹੈਂਡ ਹੈ, ਹੱਥੀਂ ਕਢਾਈ ਹੁੰਦੀ ਹੈ ਨਾ।
ਹੱਥੀਂ ਕਢਾਈ ਹੁੰਦੀ ਆ ਹੈ। ਤੇ ਆ ਨੋਕ ਵੀ ਇਹਨਾਂ ਦੀ ਵੱਖਰੀ ਤਰ੍ਹਾਂ ਕਰਕੇ ਲਾਈ ਗਈ ਹੈ ਕਿ ਨਹੀਂ?
ਹਾਂਜੀ ਹਾਂਜੀ।
ਹਾਂ। ਤੇ ਇਹਦਾ ਕੀ ਰੇਟ ਆ ਵੀਰੇ?
ਇਹ ਅਠਾਰਾਂ ਸੌ, ਦੋ ਹਜ਼ਾਰ ਇੱਥੇ ਕੁ ਤੱਕ ਰੇਂਜ ਹੈ ਇਹਨਾਂ ਦੀ।
ਠੀਕ ਆ। ਤੇ ਜਿਹੜੀ ਆ ਨੀਚੇ ਆ ਗਈ ਇਹ
ਇਹ ਵੀ ਅਠਾਰਾਂ ਸੌ, ਦੋ ਹਜ਼ਾਰ ਵਾਲੀ ਆ। ਉਹ ਜਿਹੜੇ ਖੁੱਸੇ ਆ ਗਏ ਹੁਣ ਤਿੰਨ ਪੀਸ ਵਾਲੇ, ਇਹ ਬੱਤੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਇੱਥੇ ਕੁ ਤੱਕ ਰੇਂਜ ਇਹਨਾਂ ਦੀ।
ਆ ਜਿਹੜੀ ਖੁੱਸਾ ਆਹ, ਅੱਛਾ ਜਿਹੜੀਆਂ ਆ ਪਈਆਂ ਨੇ ਹਨਾ ਆਹ ਵਾਲੀਆਂ, ਠੀਕ ਆ, ਬੱਤੀ ਸੌ, ਤਿੰਨ ਹਜ਼ਾਰ ਇੱਥੇ ਤੱਕ ਰੇਂਜ ਆ ਇਹਨਾਂ ਦੀ।
ਹਾਂਜੀ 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 ਹਾਂਜੀ।
ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਮਾੜਾ ਮੋਟਾ ਡਿਸਕਾਊਂਟ ਤਾਂ ਦੇਵਾਂਗੇ ਉਹ।
ਉਹ ਤੇ ਡਿਸਕਾਊਂਟ ਤੇ ਦੇਵਾਂਗੇ ਜੀ,
ਦਰਸ਼ਕੋ, ਡਿਸਕਾਊਂਟ ਤੁਹਾਨੂੰ ਜ਼ਰੂਰ ਮਿਲੂਗਾ ਜਿਹੜਾ ਆਪਣੀ ਵੀਡੀਓ ਦੇਖ ਕੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਤੇ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰੂਗਾ, ਉਹਨੂੰ ਵੀਰੋ ਨੇ ਡਿਸਕਾਊਂਟ ਜ਼ਰੂਰ ਦੇਣਗੇ ਕਿ ਨਹੀਂ?
ਜ਼ਰੂਰ ਦੇਵਾਂਗੇ, ਜ਼ਰੂਰ ਦੇਵਾਂਗੇ।
ਹਾਂ। ਤੇ ਬਾਕੀ ਆਹ ਦੇਖ ਲਓ ਤੁਸੀਂ, ਲੇਡੀ ਜੁੱਤੀਆਂ ਲੱਗੀਆਂ ਨੇ ਵੀਰੇ, ਦੇਖ ਸਕਦੇ ਹੋ ਤੁਸੀਂ। ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਲਦੀ ਜਲਦੀ ਵਿੱਚ। ਆਹ ਥੱਲੇ ਗਰਗਾਬੀ ਜੁੱਤੀਆਂ ਵੀ ਪਈਆਂ ਨੇ। ਤੇ ਇੱਕ ਚੀਜ਼ ਬਹੁਤ ਵਧੀਆ ਜਿਹੜਾ ਬਾਪੂ ਉਹਨਾਂ ਦਾ ਆਹ ਚੀਜ਼ ਇੱਥੇ ਤਿਆਰ ਕਰਦੇ ਨੇ ਆਪ ਮੂਹਰੇ ਬਹਿ ਕੇ, ਨਹੀਂ ਅਗਲਾ ਭੁੱਲ ਜਾਂਦਾ ਵੀ ਸਾਡੀ ਦੁਕਾਨ ਵੱਡੀ ਹੋ ਗਈ, ਇਹਨੂੰ ਬੈਕ ਸਾਈਡ ਲੈ ਜਾਓ। ਇਹ ਤੁਹਾਡੀ ਕੰਮ ਮੰਨ ਲਾ ਕਾਮਯਾਬੀ ਦਾ ਰਾਜ ਇਹੀ ਹੈ ਜੀ।
ਹਾਂਜੀ ਹਾਂਜੀ
ਹਾਂਜੀ, ਜਿਹੜਾ ਤੁਸੀਂ ਇੱਥੇ ਬਹਿ ਕੇ ਆਪਣਾ ਪੱਥਰ ਨਹੀਂ ਭੁੱਲੇ ਹੈਗੇ, ਜਿਹੜਾ ਆਪਣਾ ਵਿਰਸਾ ਨਹੀਂ ਭੁੱਲੇ ਹੈਗੇ, ਵਿਰਸੇ ਨਾਲ ਜੁੜੇ ਹੋਏ ਹੋ ਕਿ ਨਹੀਂ? ਜਿਹੜਾ ਸਾਡੇ ਦਾਦੇ ਪੜਦਾਦਿਆਂ ਨੇ ਕੰਮ ਕਰਿਆ ਅਸੀਂ ਉਹਨੂੰ ਮੂਹਰੇ ਰੱਖਦੇ ਹਾਂ।
ਮੂਹਰੇ ਪਹਿਲਾਂ ਬੈਠ ਕੇ ਹੀ।
ਹਾਂ, ਦੁਕਾਨ ਦੇ ਇਹ ਯਾਨੀ ਤੁਹਾਡੀ ਚੀਜ਼ ਬਹੁਤ ਵਧੀਆ, ਸ਼ਲਾਘਾਯੋਗ ਆ, ਯਾਨੀ ਇਹਨੂੰ ਆਪਾਂ ਸਲਾਮ ਕਰਦੇ ਹਾਂ। ਤੇ ਆ ਹੁਣ ਤੁਹਾਨੂੰ ਗਰਗਾਬੀਆਂ ਦਿਖਾਉਂਦੇ ਆ। ਦਰਸ਼ਕੋ, ਇਹਨਾਂ ਕੋਲ ਸਟਾਕ ਵਾਧੂ ਬਣਿਆ ਰਹਿੰਦਾ। ਆਹ ਦੇਖ ਲਓ ਬਾਈ ਉਹਨਾਂ ਦੇ ਕਾਰੀਗਰ ਮੰਨ ਲਾ ਇਧਰ ਮੇਰਠ ਸਾਈਡ ਤੋਂ ਬੁਲਾਏ ਹੋਏ ਨੇ, ਯਾਨੀ ਜਿਹੜਾ ਕਢਾਈ ਦਾ ਕੰਮ ਕਰਦੇ ਨੇ, ਯਾਨੀ ਪੂਰਾ ਵਧੀਆ ਕੰਮ ਕਰਦੇ ਨੇ, ਉਧਰ ਹੀ ਆਉਂਦੇ ਨੇ ਕਾਰੀਗਰ, ਚਾਹੇ ਸੂਟਾਂ ਦੀ ਕਢਾਈ ਦਾ ਕੰਮ ਕਰ ਲਓ, ਚਾਹੇ ਜੁੱਤੀਆਂ ਦੀ, ਨਹੀਂ ਕਾਰੀਗਰ ਉਧਰ ਹੀ ਆਉਂਦੇ ਨੇ।
ਹਾਂਜੀ ਹਾਂਜੀ ਕਾਰੀਗਰ ਉੱਧਰੋਂ ਆਉਂਦੇ ਨੇ।
ਹਾਂ, ਆਪਣੇ ਲੋਕ ਤਾਂ ਹੁਣ ਕੈਨੇਡਾ ਭੱਜ ਗਏ, ਕੰਮ ਕਿਹਨੇ ਦੇਖਣਾ ਕਿ ਨਹੀਂ? ਪਰ ਇਹਨਾਂ ਦੀਆਂ ਜੁੱਤੀਆਂ ਇੱਥੋਂ ਲੋਕ ਕੈਨੇਡਾ ਅਮਰੀਕਾ ਤੱਕ ਜਾਂਦੀਆਂ ਨੇ, ਇਹ ਆਪਾਂ ਤੁਹਾਨੂੰ ਕਹਿ ਸਕਦੇ ਹਾਂ। ਤੇ ਆਹ ਵੀਰੇ ਕੀ ਕਿਹੜੀ ਜੁੱਤੀ ਪਈ ਆ, ਮੈਨੂੰ ਇਹ ਦੱਸ ਦੇ ਮਾੜੀ ਜੀ।
ਇਹ ਪਾਕਿਸਤਾਨੀ ਜੁੱਤੀ ਪਈ।
ਪਾਕਿਸਤਾਨੀ ਕਿ ਪਾਕਿਸਤਾਨੀ ਕਿਹੜੀ ਜੁੱਤੀ ਆ?
ਇਹ ਪਾਕਿਸਤਾਨੀ ਸੁੱਚੇ ਤਿੱਲੇ ਜੁੱਤੀ ਆਹ ਵਾਲੀ, ਇਹਦਾ ਰੇਟ ਅੱਠ ਇਹਦਾ ਰੇਟ ਅੱਠ ਹਜ਼ਾਰ ਰੁਪਇਆ।
ਪਾਕਿਸਤਾਨੀ ਤਿੱਲੇ ਦੀ ਜੁੱਤੀ ਆ। ਹੈ, ਅੱਠ ਹਜ਼ਾਰ ਰੁਪਏ ਰੇਟ ਹੈ ਇਹਦਾ। ਇਹ ਤਾਂ ਕਢਾਈ ਹੋਈ ਯਾਰ ਬੜੀ ਖਤਰਨਾਕ ਹੈ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਆਪ ਬਣਾਉਂਦੇ ਹੋ ਫਿਰ ਇਹ?
ਨਹੀਂ ਨਹੀਂ, ਇਹ ਉੱਧਰੋਂ ਹੀ ਬਣ ਕੇ ਆਉਂਦੀ ਹੈ।
ਅੱਛਾ, ਪਾਕਿਸਤਾਨ ਤੋਂ ਹੀ ਬਣ ਕੇ ਆਉਂਦੀ ਆ, ਇੰਪੋਰਟ ਕਰਦੇ ਆ ਆਪਾਂ ਕਿ ਨਹੀਂ?
ਹਾਂਜੀ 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 ਹਾਂਜੀ
ਠੀਕ ਆ, ਠੀਕ ਆ। ਤੇ ਕਾਹ ਪਈ ਆ ਕਿ ਨਹੀਂ?
ਹਾਂਜੀ।
ਠੀਕ ਆ। ਤੇ ਆਹ ਦਰਸ਼ਕੋ ਆਉਂਦੀਆਂ ਨੇ ਗਰਗਾਬੀ ਜੁੱਤੀਆਂ ਇਹਨਾਂ ਦੀਆਂ। ਆ ਸੀਲੋ ਵਾਲਿਆਂ ਦਾ ਨਾਮ ਦੇਖ ਲਓ, ਦਾਦੇ ਪੜਦਾਦਿਆਂ ਤੋਂ ਦੁਕਾਨ ਇਹਨਾਂ ਦੀ ਚੱਲੀ ਆ ਰਹੀ ਆ ਇਹ। ਤੇ ਆਹ ਗਰਗਾਬੀਆਂ ਪਈਆਂ ਨੇ। ਤੇ ਗਰਗਾਬੀਆਂ ਵੀਰੇ ਤੁਸੀਂ ਇੰਨੀਆਂ ਕੁ ਬਣਾ ਕੇ ਰੱਖਦੇ ਯਾਨੀ ਜੇ ਕਿਸੇ ਬੰਦੇ ਨੂੰ ਮੰਨ ਲਾ ਲੋੜ ਹੋਵੇ
ਬਾਕੀ ਆਰਡਰ ਤੇ ਤਿਆਰ ਕਰ ਦਈਦੀ ਆਪਾਂ ਗਰਗਾਬੀ।
ਆਰਡਰ ਤੇ ਤਿਆਰ ਕਰ ਦਿੰਦੇ ਹੋ।
ਹਾਂਜੀ।
ਇਹਨਾਂ ਦਾ ਕੀ ਪ੍ਰਾਈਸ ਆ?
ਹੁਣ ਆਹ ਨਵਾਂ ਹੀ ਨਵਾਂ ਸਟਾਈਲ ਚੱਲਿਆ ਵਾ ਇਹ ਗਰਮੀ ਦਾ ਸੀਜ਼ਨ 'ਚ।
ਅੱਛਾ, ਆਹ ਨਵਾਂ ਸਟਾਈਲ ਚੱਲਿਆ ਹੈ,
ਆਪਣੇ ਕੋਲ ਇਹਦਾ ਰੇਟ ਸਾਢੇ ਪੰਜ ਸੌ ਰੁਪਇਆ।
ਸਾਢੇ ਪੰਜ ਸੌ ਰੁਪਏ ਰੇਟ ਹੈ ਇਹਦਾ। ਠੀਕ ਆ, ਠੀਕ ਆ। ਤੇ ਆ ਆ ਵੀ ਨਵਾਂ ਹੀ ਆ ਤੇ ਨਾਲ ਦਾ ਹੀ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਨਵਾਂ ਸਟਾਈਲ ਚੱਲਿਆ ਇਹ ਤੁਹਾਨੂੰ।
ਗਰਗਾਬੀ ਦਾ ਹੁਣ ਆਹ ਦੇਖੋ, ਆਹ ਗਰਗਾਬੀ ਆਪਣੇ ਕੋਲੇ ਜ਼ਿਆਦਾ।
ਹਾਂ ਠੀਕ ਆ, ਯਾਨੀ ਜਿਹੋ ਜਿਹੀ ਮਰਜ਼ੀ ਲੈ ਲਓ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਆਰਡਰ ਤੇ ਵੀ ਤਿਆਰ ਕਰ ਦਿੰਦੇ ਹੋ।
ਬਾਕੀ ਆਪਾਂ ਆਰਡਰ ਤੇ ਤਿਆਰ ਕਰ ਦਿੰਦੀ ਹਾਂ।
ਠੀਕ ਆ, ਠੀਕ ਆ। ਤੇ ਦਰਸ਼ਕੋ ਬਾਕੀ ਸਟਾਕ ਬਾਈ ਉਹਨਾਂ ਕੋਲ ਬਣੇ ਰਹਿੰਦਾ।
ਆ ਬਾਕੀ ਆਪਣਾ ਸਟਾਕ ਪਿਆ ਹੈ, ਕੱਲ੍ਹ ਨੂੰ ਕੈਨੇਡਾ ਸ਼ਿਪਮੈਂਟ ਹੋਣੀ ਹੈ ਇਹਦੀ।
ਆ ਕੈਨੇਡਾ ਜਾਣਾ ਆ ਦਰਸ਼ਕੋ ਦੇਖ ਲਓ, ਆਹ ਸਾਰਾ ਕੈਨੇਡਾ ਸੇ ਜਾਣਾ ਹੈ, ਇਹ ਸ਼ਿਪਮੈਂਟ ਹੋਣੀ ਹੈ ਇਹਦੀ।
ਹਾਂਜੀ ਹਾਂਜੀ। ਨਾ,
ਆਹ ਦੇਖ ਲਓ ਤੁਸੀਂ, ਲਾ
ਸਾਈਜ਼ ਜਿੰਨਾ ਮਰਜ਼ੀ ਆ, ਤੇਰਾਂ ਨੰਬਰ ਦਾ ਹੁਣ।
ਸਾਇਜ਼ ਤੇਰਾਂ ਨੰਬਰ ਦਾ ਹੀ ਹੈ।
ਸਾਈਜ਼ ਤੇਰਾਂ ਨੰਬਰ।
ਉਧਰ ਗੋਰਿਆਂ ਦੇ ਪੈਰ ਬੜੇ ਨੇ ਕਿ ਨਹੀਂ?
ਹਾਂਜੀ ਹਾਂਜੀ, ਗਿਆਰਾਂ ਬਾਰਾਂ ਤੇਰਾਂ।
ਜਿਹੜੇ ਆਪਣੇ ਲੋਕ ਜੰਪਲ ਨੇ ਉਹਨਾਂ ਦੇ ਵੀ ਬੜੇ ਹੋ ਜਾਂਦੇ ਨੇ। ਹਾਂ ਹਾਂ,
ਹਾਂਜੀ, ਗਿਆਰਾਂ ਬਾਰਾਂ ਤੇਰਾਂ ਤਿੰਨ ਸਾਈਜ਼ ਚੱਲਦੇ ਨੇ ਉੱਧਰ।
ਅੱਛਾ, ਗਿਆਰਾਂ ਬਾਰਾਂ ਤੇਰਾਂ ਤਿੰਨ ਸਾਈਜ਼ ਆ। ਸਾਰਾ ਦੇਖੋ ਸਟਾਕ ਬਣਿਆ ਹੋਇਆ। ਆਹ ਵੀਰ ਜੀ ਆਪਣੇ ਗੁਰੂ ਜੀ ਦੀ ਫੋਟੋ ਆ,
ਹਾਂਜੀ, ਉਹ ਗੁਰੂ ਜੀ ਦੀ ਫੋਟੋ, ਦਾਦਾ ਜੀ ਦੀ ਫੋਟੋ ਆ, ਪੜਦਾਦਾ ਜੀ ਦੀ ਫੋਟੋ ਆ।
ਉਹ ਦਾਦਾ ਜੀ ਦੀ ਫੋਟੋ ਆ, ਨਾਲ ਆਪਣੇ ਪੜਦਾਦਾ ਜੀ ਦੀ ਫੋਟੋ, ਆਪਣੇ ਬਾਬਾ ਜੀ ਨੇ ਰਵਿਦਾਸ ਭਗਤ ਜੀ ਕਿ ਨਹੀਂ, ਨਾਲ ਹਰਮੰਦਰ ਸਾਹਿਬ ਜੀ ਦੀ ਫੋਟੋ ਲਾਈ ਹੋਈ।
ਹਾਂਜੀ ਹਾਂਜੀ ਹਾਂਜੀ
ਦੇਖੋ ਤੁਸੀਂ ਆਪਣੇ ਦਾਦਾ ਪੜਦਾਦਾ ਜੀ ਨੂੰ ਭੁੱਲੇ ਨਹੀਂ, ਬਹੁਤ ਵਧੀਆ ਗੱਲ ਆ ਉਹਨਾਂ ਦੀ ਫੋਟੋ ਲਗਾ ਕੇ ਰੱਖਣੀ।
ਹਾਂਜੀ ਹਾਂਜੀ
ਤੇ ਦਰਸ਼ਕੋ ਬਾਕੀ ਤੁਹਾਨੂੰ ਸਟਾਕ ਸਾਰਾ ਦਿਖਾਤਾ, ਬਾਹਲੀਆਂ ਹੁਣ ਗੱਲਾਂ ਕੀ ਕਰੀ ਜਾਣੀਆਂ ਨੇ ਵੀਡੀਓ ਦੇ ਵਿੱਚ ਹਨਾ।
ਹਾਂਜੀ।
ਤੇ ਹਾਂ ਵੀਰੇ ਇੱਥੇ ਆ ਜਾ, ਤੂੰ ਇੱਥੇ ਖੜ ਜਾ, ਇੱਧਰ ਆ ਜਾ।
ਬਾਕੀ
ਤੇ ਲਾਸਟ ਦੇ ਵਿੱਚ ਕੋਈ ਦਰਸ਼ਕਾਂ ਨੂੰ ਸੁਨੇਹਾ ਮੈਸੇਜ ਦੇਣਾ ਚਾਹੁੰਦਾ ਹਾਂ ਮੈਂ?
ਦਰਸ਼ਕਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ ਵੀ ਇੱਕ ਵਾਰੀ ਦੁਕਾਨ ਤੇ ਆ ਕੇ ਵਿਜ਼ਿਟ ਕਰਨ ਤੇ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਦੇਖਣ, ਤੇ ਜਿਹੜਾ ਕਿ ਫੋਟੋ ਦੇ ਮੁਤਾਬਿਕ ਆਰਡਰ ਤੇ ਵੀ ਜੁੱਤੀ ਤਿਆਰ ਕੀਤੀ ਜਾਂਦੀ ਹੈ।
ਹਾਂ ਹਾਂ ਠੀਕ ਆ। ਨਾਲੇ ਆਪਣੇ ਨੇੜੇ ਤੇੜੇ ਇਹੋ ਜਿਹੀ ਜੁੱਤੀ ਕੋਈ ਬਣਾਉਂਦਾ ਨਹੀਂ ਹੈਗਾ।
ਨਾਲੇ ਸੂਟ, ਜਿਵੇਂ ਕਿ ਸੂਟ, ਲੇਡੀਜ਼ ਸੂਟ ਹੁੰਦੇ ਆ ਨਾ, ਉਹਦੇ ਨਾਲ ਦੀ ਹੋਈ ਮੈਚਿੰਗ ਕਰਕੇ ਜੁੱਤੀ ਤਿਆਰ ਕੀਤੀ ਜਾਂਦੀ ਹੈ ਆਪਣੇ ਕੋਲ ਦਬਕੇ ਦੀ ਕਢਾਈ ਦੇ ਵਿੱਚ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਡਿਸਕਾਊਂਟ?
ਉਹਨੂੰ ਡਿਸਕਾਊਂਟ ਦੇਵਾਂਗੇ ਤੇ ਤੁਹਾਡੇ ਪੇਜ ਨੂੰ ਦਿਖਾ ਕੇ ਲਾਈਕ ਕਰੂਗਾ ਉਹਨੂੰ ਸਪੈਸ਼ਲ ਡਿਸਕਾਊਂਟ।
ਹਾਂ, ਸ਼ੇਅਰ ਕਰਕੇ ਦਿਖਾਊਗਾ ਵੀ ਲਾਈਕ ਕਰਿਆ ਆਇਆ ਜਾਂ ਚੈਨਲ,
ਹਾਂਜੀ, ਸਪੈਸ਼ਲ ਡਿਸਕਾਊਂਟ ਉਹਨਾਂ ਨੂੰ ਆਪਾਂ ਦੇਵਾਂਗੇ।
ਹਾਂ ਜਾਂ ਚੈਨਲ ਸਬਸਕ੍ਰਾਈਬ ਕਰਿਆ ਆਇਆ ਕਿ ਨਹੀਂ?
ਹਾਂਜੀ ਹਾਂਜੀ
ਆਪਣਾ ਫੇਸਬੁੱਕ ਤੇ ਵੀ ਆ ਤੇ YouTube ਤੇ ਵੀ ਇਹ Bittu Nizampur ਆਪਣਾ ਦੇ ਨਾਮ ਨਾਲ ਹੈਗਾ ਆਪਣਾ।
ਹਾਂਜੀ।
ਠੀਕ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਹਾਂਜੀ ਦਰਸ਼ਕੋ, ਇਹ ਤੁਹਾਨੂੰ ਡਿਸਕਾਊਂਟ ਜ਼ਰੂਰ ਦੇਣਗੇ ਜਿਹੜਾ ਆਪਾਂ ਨੂੰ ਲਾਇਕ ਸਬਸਕ੍ਰਾਈਬ ਕਰਕੇ ਆਊਗਾ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਤੇ ਬਹੁਤ ਬਹੁਤ ਧੰਨਵਾਦ ਵੀਰੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ, thank you very much.
ਬਹੁਤ ਬਹੁਤ ਧੰਨਵਾਦ ਤੁਹਾਡਾ। Thank you.
ਹਾਂਜੀ ਦਰਸ਼ਕੋ, ਆਹ ਦੇਖ ਲਓ ਜੁੱਤੀਆਂ ਬਾਈ। ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਮਿਲਦੇ ਆ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।